ਇੱਕ ਤੇਜ਼ ਰਫ਼ਤਾਰ ਕਾਰ ਦਾ ਕਹਿਰ ਦੇਖਣ ਨੂੰ ਮਿਲਿਆ ਹੈ, ਜਿਸ ਨੇ ਕਿ ਬਾਈਕ ਦੇ ਉੱਤੇ ਜਾ ਰਹੇ ਦੋ ਨੌਜਵਾਨਾਂ ਨੂੰ ਬੁਰੇ ਤਰੀਕੇ ਦੀ ਟੱਕਰ ਮਾਰ ਦਿੱਤੀ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ, ਜਦਕਿ ਦੂਸਰਾ ਨੌਜਵਾਨ ਗੰਭੀਰ ਰੂਪ ਨਾਲ ਜ਼ਖਮੀ ਹੋਇਆ ਹੈ। ਤਾਂ ਦੱਸ ਦਈਏ ਕਿ ਦੇਰ ਰਾਤ ਨੂੰ ਇਹ ਭਿਆਨਕ ਸੜਕ ਹਾਦਸਾ ਵਾਪਰਿਆ ਦੱਸਿਆ ਜਾ ਰਿਹਾ ਹੈ। ਪੁਲਿਸ ਜਦੋਂ ਸਵੇਰੇ ਮੌਕੇ ਤੇ ਪਹੁੰਚੀ ਤਾਂ ਕਿਹਾ ਜਾ ਰਿਹਾ ਹੈ ਕਿ ਜਿਸ ਨੌਜਵਾਨ ਦੀ ਮੌਤ ਹੋਈ ਸੀ, ਉਸ ਦੀ ਲਾਸ਼ ਤੋਂ ਕਰੀਬ 200 ਤੋਂ 250 ਮੀਟਰ ਦੂਰ ਜਾ ਕੇ ਬਾਈਕ ਗਿਰਿਆ ਹੋਇਆ ਸੀ ਤੇ ਬਾਈਕ ਦੇ ਕੋਲ ਹੀ ਇੱਕ ਹੋਰ ਨੌਜਵਾਨ ਬੇਹੋਸ਼ੀ ਦੀ ਹਾਲਤ ਦੇ ਵਿੱਚ ਸੀ, ਜੋ ਕਿ ਕਾਫੀ ਜ਼ਿਆਦਾ ਜ਼ਖਮੀ ਦੱਸਿਆ ਜਾ ਰਿਹਾ ਹੈ, ਜਿਸ ਨੂੰ ਕਿ ਇਲਾਜ ਦੇ ਲਈ ਹੁਣ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਲੁਧਿਆਣਾ ਦੇ ਘੰਟਾ ਘਰ ਪੁਲ ਦੇ ਉੱਤੇ ਦੱਸਿਆ ਜਾ ਰਿਹਾ ਹੈ ਕਿ ਇਹ ਭਿਆਨਕ ਸੜਕ ਹਾਦਸਾ ਵਾਪਰਿਆ। ਤਾਂ ਦੱਸ ਦਈਏ ਕਿ ਜੋ ਇਹ ਨੌਜਵਾਨ ਸੀ, ਦੱਸਿਆ ਜਾ ਰਿਹਾ ਹੈ ਕਿ ਇਹ ਆਪਣੇ ਕੰਮ ਤੋਂ ਘਰ ਵਾਪਸ ਜਾ ਰਹੇ ਸੀ, ਪਰ ਰਸਤੇ ਦੇ ਵਿੱਚ ਕਿਸੇ ਅਣਪਛਾਤੀ ਕਾਰ ਦੇ ਵੱਲੋਂ ਇਸ ਨੂੰ ਟੱਕਰ ਮਾਰੀ ਗਈ ਹੈ, ਜੋ ਕਿ ਕਾਫੀ ਜ਼ਿਆਦਾ ਤੇਜ਼ ਰਫ਼ਤਾਰ ਤੇ ਸੀ ਤੇ ਇਹਨਾਂ ਦਾ ਬਾਈਕ ਜਾ ਕੇ ਡਿਵਾਈਡਰ ਦੇ ਨਾਲ ਟਕਰਾਉਂਦਾ ਹੈ, ਜਿਸ ਦੇ ਕਾਰਨ ਇੱਕ ਨੌਜਵਾਨ ਦੀ ਮੌਤ ਤੇ ਦੂਸਰਾ ਜ਼ਖਮੀ ਹੋ ਜਾਂਦਾ ਹੈ। ਹਾਲਾਂਕਿ ਮੌਕੇ ਦੀਆਂ ਇਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਜੋ ਬਾਈਕ ਹੈ ਉਹ ਬਿਲਕੁਲ ਹੀ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ ਤੇ ਪੁਲਿਸ ਮੌਕੇ ਦੇ ਉੱਤੇ ਮੌਜੂਦ ਹੈ, ਜਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਉੱਥੇ ਹੀ ਪੁਲਿਸ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਆਲੇ ਦੁਆਲੇ ਦੀ ਲੱਗੀ ਸੀਸੀਟੀਵੀ ਫੁਟੇਜ ਵੀ ਖੰਗਾਲੀ ਜਾ ਰਹੀ ਹੈ ਕਿ ਆਖਰ ਇਹ ਹਾਦਸਾ ਵਾਪਰਿਆ ਕਿਵੇਂ ਹੈ, ਕਿਹੜੇ ਵਾਹਨ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਈ ਹੈ, ਉਸ ਦੀ ਹਰ ਇੱਕ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ।
ਕਰ ਲਓ ਯਾਰ।
ਸਰ, ਦੱਸੋਗੇ ਸਰ, ਕੀ ਮਾਮਲਾ ਕੀ ਹੈ, ਕੀ ਕੀ ਹੋਇਆ ਕੀ ਹੈ, ਥੋੜਾ ਦੱਸੋਗੇ?
ਉਹ ਐਕਸੀਡੈਂਟ ਹੋਇਆ ਜੀ, ਸਵੇਰੇ ਪਤਾ ਲੱਗਿਆ ਤੜਕੇ ਸਾਨੂੰ ਕਿ ਹਾਈਵੇ ਦੇ ਉੱਪਰ ਜਿਹੜਾ ਮੇਨ ਪੁਲ ਦੇ ਉੱਪਰ ਕੋਈ ਐਕਸੀਡੈਂਟ ਹੋਇਆ।
ਠੀਕ ਹੈ ਸਰ, ਇਹ ਕੁਝ ਆਈਡੀਆ ਲੱਗ ਸਕਿਆ ਕਿ ਤੇਜ਼ ਰਫ਼ਤਾਰ ਹੋਊਗਾ ਕਿ?
ਤੇਜ਼ ਰਫ਼ਤਾਰ ਗੱਡੀ, ਹਾਂ, ਇਹ ਲੱਗ ਰਿਹਾ ਵੀ ਇਹ ਦੋ ਬੰਦੇ ਸੀ ਇਹ ਤੇ ਬਾਈਕ ਇਹਨਾਂ ਦੀ ਪਈ ਖੜੀ ਆ, ਉਹ ਡਿੱਗੀ ਪਈ ਆ। ਠੀਕ ਹੈ। ਤੇ ਜਗਰਾਉਂ ਪੁਲ ਤੋਂ ਸ਼ਾਇਦ ਬਾਈਪਾਸ ਵਾਲੇ ਪਾਸੇ ਨੂੰ ਜਾ ਰਿਹਾ ਸੀ ਕੋਈ ਤੇਜ਼ ਰਫ਼ਤਾਰ ਗੱਡੀ, ਕਿਉਂਕਿ ਟਾਈਮ ਤੜਕੇ ਦਾ ਸੀਗਾ, ਹਨੇਰਾ ਹੋਣ ਕਰਕੇ ਤਾਂ ਪਤਾ ਨਹੀਂ ਚੱਲ ਸਕਿਆ।
ਠੀਕ ਹੈ, ਤੇ ਇਹ ਪਹਿਚਾਣ ਹੋ ਸਕੀ ਕਿਹੜਾ ਬੰਦਾ?
ਪਛਾਣ ਗੱਡੀ ਦਾ ਨੰਬਰ ਤਾਂ ਪਤਾ ਲੱਗ ਗਿਆ, ਉਹ ਤੋਂ ਇਹਦੀ ਪਛਾਣ ਕੱਢਾਂਗੇ। ਬਾਕੀ ਇੱਕ ਬੰਦਾ ਜਿਹੜਾ ਜ਼ਖਮੀ ਹੈਗਾ, ਹਸਪੀਟਲ ਦਾਖਲ ਕੀਤਾ ਤੇ ਉਹ ਤੋਂ ਪਛਾਣ ਪਤਾ ਲੱਗ ਸਕਦੀ ਹੈ ਇਹਦੀ। ਬਾਕੀ ਵਹੀਕਲ ਤੋਂ ਪਤਾ ਲੱਗ ਜਾਣਾ।
ਸ਼ਕਲ ਤੋਂ ਲੱਗਦਾ ਪ੍ਰਵਾਸੀ ਮਜ਼ਦੂਰ ਹੈ ਕਿੱਦਾਂ?
ਉਹਦੇ ਤੋਂ ਤਾਂ ਪ੍ਰਵਾਸੀ ਲੱਗਦਾ ਪਿਆ, ਕਿਉਂਕਿ ਜਿਹੜੇ ਨਾਂ ਤੋਂ ਔਰ ਦੇਖਣ ਨੂੰ ਤਾਂ ਨੇਪਾਲੀ ਟਾਈਪ ਵੀ ਲੱਗਦਾ ਪਿਆ, ਪਰ ਪ੍ਰਵਾਸੀ ਆ, ਪੰਜਾਬੀ ਨਹੀਂ ਹੈ।